ਜੇਕਰ ਆਪਾਂ ਚਾਹੁੰਦੇ ਆ ਕਿ ਆਪਣੇ ਗਾਰਡਨ ਦੇ ਵਿੱਚ ਜਿਹੜੀ ਸਿਉਂਖ ਆ ਉਹ ਨਾ ਪਵੇ, ਤਾਂ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਆਹ ਰਾਜਾ, ਆਹ ਜਿਹੜਾ ਦਰਖਤ ਦੇਖ ਸਕਦੇ ਹੋ, ਇਹ ਵੈਸੇ ਦਰਖਤ ਨਹੀਂ ਹੈਗਾ, ਮੈਂ ਵੈਸੇ ਕਿਹਾ, ਇਹ ਹੈਗਾ ਗੇਂਦੇ ਦਾ ਬੂਟਾ। ਗੇਂਦੇ ਦੇ ਬੂਟੇ ਨੂੰ ਗਾਰਡਨ ਦੇ ਵਿੱਚ ਜਾਂ ਖੇਤ ਦੇ ਵਿੱਚ 5-5, 6-6 ਫੁੱਟ, ਜਿੱਥੇ ਆਪਾਂ ਸਬਜ਼ੀ ਲਾਈ ਹੁੰਦੀ ਆ, 5-5, 6-6 ਫੁੱਟ ਦੀ ਦੂਰੀ ਤੇ ਪੱਕਾ ਲਾ ਕੇ ਰੱਖੋ। ਜਿੰਨੇ ਗੇਂਦੇ ਗਾਰਡਨ ਦੇ ਵਿੱਚ ਹੋਣਗੇ, ਉਨੀ ਸਿਉਂਖ ਘੱਟ ਪਊਗੀ। ਰੇਹਾਂ ਸਪਰੇਹਾਂ ਦਾ ਆਪਾਂ ਨੂੰ ਇਸਤੇਮਾਲ ਕਰਨ ਦੀ ਜਿਹੜੀ ਜ਼ਰੂਰਤ ਆ, ਉਹ ਘੱਟ ਪਊਗੀ। ਜਿੰਨਾ ਰੇਹਾਂ ਸਪਰੇਹਾਂ ਤੋਂ ਘੱਟ ਵਾਲਾ ਆਪਾਂ ਖਾਵਾਂਗੇ, ਉਨੇ ਹੀ ਆਪਾਂ ਤੰਦਰੁਸਤ ਰਵਾਂਗੇ। ਜੇਕਰ ਆਪਾਂ ਚਾਹੁੰਦੇ ਆ ਕਿ ਆਪਣੇ ਗਾਰਡਨ ਦੇ ਵਿੱਚ ਜਿਹੜੀ ਸਿਉਂਖ ਆ ਉਹ ਨਾ ਪਵੇ, ਤਾਂ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਆਹ ਰਾਜਾ, ਆਹ ਜਿਹੜਾ ਦਰਖਤ ਦੇਖ ਸਕਦੇ ਹੋ, ਇਹ ਵੈਸੇ ਦਰਖਤ ਨਹੀਂ ਹੈਗਾ, ਮੈਂ ਵੈਸੇ ਕਿਹਾ, ਇਹ ਹੈਗਾ ਗੇਂਦੇ ਦਾ ਬੂਟਾ। ਗੇਂਦੇ ਦੇ ਬੂਟੇ ਨੂੰ ਗਾਰਡਨ ਦੇ ਵਿੱਚ ਜਾਂ ਖੇਤ ਦੇ ਵਿੱਚ 5-5, 6-6 ਫੁੱਟ, ਜਿੱਥੇ ਆਪਾਂ ਸਬਜ਼ੀ ਲਾਈ ਹੁੰਦੀ ਆ, 5-5, 6-6 ਫੁੱਟ ਦੀ ਦੂਰੀ ਤੇ ਪੱਕਾ ਲਾ ਕੇ ਰੱਖੋ। ਜਿੰਨੇ ਗੇਂਦੇ ਗਾਰਡਨ ਦੇ ਵਿੱਚ ਹੋਣਗੇ, ਉਨੀ ਸਿਉਂਖ ਘੱਟ ਪਊਗੀ। ਰੇਹਾਂ ਸਪਰੇਹਾਂ ਦਾ ਆਪਾਂ ਨੂੰ ਇਸਤੇਮਾਲ ਕਰਨ ਦੀ ਜਿਹੜੀ ਜ਼ਰੂਰਤ ਆ, ਉਹ ਘੱਟ ਪਊਗੀ। ਜਿੰਨਾ ਰੇਹਾਂ ਸਪਰੇਹਾਂ ਤੋਂ ਘੱਟ ਵਾਲਾ ਆਪਾਂ ਖਾਵਾਂਗੇ, ਉਨੇ ਹੀ ਆਪਾਂ ਤੰਦਰੁਸਤ ਰਵਾਂਗੇ।